ਭਾਜਪਾ ਦੇ ਸੀਨੀਅਰ ਲੀਡਰ ਅਨਿਲ ਸਰੀਨ ਨਾਲ ਗੱਲਬਾਤ ਕਰਦੇ ਹਾਂ। ਕਾਊਂਟਿੰਗ ਦੌਰਾਨ ਜਦੋਂ ਵਿਜੇਤਾ ਘੋਸ਼ਿਤ ਕੀਤਾ ਗਿਆ ਸੰਜੀਵ ਅਰੋੜਾ ਨੂੰ ਆਮ ਆਦਮੀ ਪਾਰਟੀ ਦੇ, ਤੇ ਉੱਥੇ ਹੀ ਅ, ਅਨਿਲ ਸਰੀਨ ਜਿਹੜੇ ਕੀ ਹੈ ਭਾਜਪਾ ਦੇ ਅੰਦਰ ਸੀਗੇ ਤੇ ਗੱਲਬਾਤ ਕਰਾਂਗੇ। ਕਾਫੀ ਦਾਅਵੇ ਕੀਤੇ ਜਾ ਰਹੇ ਸੀਗੇ, ਭਾਜਪਾ ਜਿਹੜੀ ਕੀ ਹੈ ਇਸ ਵਾਰ ਪੰਜਾਬ ਦੇ ਵਿੱਚ ਜ਼ਰੂਰ ਆਂਦੀ ਆਵੇਗੀ। ਤੇ ਹੁਣ ਅਨਿਲ ਸਰੀਨ ਨਾਲ ਗੱਲਬਾਤ। ਸਰੀਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਭਾਜਪਾ ਅ, ਜੀਵਨ ਗੁਪਤਾ ਉਮੀਦਵਾਰ ਲੜਨ ਗਈ ਬਾਈ ਇਲੈਕਸ਼ਨ ਤੋਂ ਤੇ ਲੋਕਾਂ ਨੇ ਕਾਫੀ ਮਤਦਾਨ ਦਿੱਤਾ, ਪਿਆਰ ਸਤਿਕਾਰ ਦਿੱਤਾ?
ਮੈਂ ਲੁਧਿਆਣੇ ਵੈਸਟ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਭਰਵਾਂ ਹੁੰਗਾਰਾ ਦਿੱਤਾ ਔਰ ਪਿਆਰ ਦਿੱਤਾ। ਚੁਣਾਵ ਦੇ ਵਿੱਚ ਹਾਰ ਜਿੱਤ ਚੱਲਦੀ ਰਹਿੰਦੀ ਹੈ ਔਰ ਮੈਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵਧਾਈ ਵੀ ਦੇਣਾ ਔਰ ਲੁਧਿਆਣੇ ਦੀ ਜਨਤਾ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਔਰ ਇੱਕ ਕੀਨ ਕੰਟੈਸਟ ਰਿਹਾ ਔਰ ਉਸੇ ਦਾ ਨਤੀਜਾ ਰਿਹਾ। ਲੋਕ ਲੋ ਪਰਸੈਂਟੇਜ ਉਹਦਾ ਇੱਕ ਫੈਕਟਰ ਰਿਹਾ ਜਿਹੜਾ ਰਿਜ਼ਲਟਸ ਨੂੰ ਪ੍ਰਭਾਵਿਤ ਵੀ ਕਰਦਾ ਹੈਗਾ ਔਰ ਦੂਸਰਾ ਜਿਹੜਾ ਸੱਤਾ ਦਾ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਉਪਯੋਗ ਔਰ ਦੁਰਉਪਯੋਗ ਦੋਨੋਂ ਕੀਤੇ, ਉਹ ਵੀ ਕਿਤੇ ਨਾ ਕਿਤੇ ਥੋੜਾ ਇਨਫਲੂਐਂਸ ਕਰਦੇ ਨੇ।
ਸਰੀਨ ਸਾਹਿਬ, ਕਮੀ ਕਿੱਥੇ ਰਹਿ ਗਈ?
ਦੇਖੋ, ਆਪਣੇ ਵੱਲੋਂ ਸਾਡੇ ਸਾਰੇ ਕਾਰਜਕਰਤਾ ਨੇ ਦੱਬ ਕੇ ਮਿਹਨਤ ਕੀਤੀ ਹੈ, ਲੇਕਿਨ ਜਨਤਾ ਦਾ ਫਤਵਾ ਅਸੀਂ ਸਵੀਕਾਰ ਕਰਦੇ ਹਾਂ।
ਹੂੰ ਹੂੰ ਸਰ ਸਰ
ਦੋ ਹਜ਼ਾਰ ਸਤਾਈ ਵੀ ਨੇੜੇ ਆ ਜੀ, ਕੀ ਤਿਆਰੀ
ਤਿਆਰੀ ਇੱਕ ਸੌ ਸਤਾਰਾਂ ਦੀ ਤਿਆਰੀ ਹੈ।
ਸਰ ਸਰ ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਆਈ ਹੈ
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹਜੇ, ਮੈਂ ਉਸ
ਸਰ?
ਬਾਈ ਬਾਈ ਇਲੈਕਸ਼ਨ।
ਬਾਰੇ ਕੋਈ ਕਮੈਂਟ ਨਹੀਂ, ਮੈਨੂੰ ਪਤਾ ਹੀ ਨਹੀਂ।
ਦੋ ਹਜ਼ਾਰ
ਮੈਂ ਇੱਥੇ ਅੰਦਰੋਂ ਨਿਕਲ ਰਿਹਾ, ਨਾ ਮੇਰੇ ਕੋਲ ਫੋਨ ਹੈ, ਨਾ ਕੋਈ ਐਕਸੈਸ ਹੈਗਾ ਉੱਥੇ ਕੀ ਹੋਇਆ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਜੀ।
ਦੋ ਹਜ਼ਾਰ ਸਤਾਈ ਚ ਅਕਾਲੀ ਦਲ ਨਾਲ ਗੱਠਜੋੜ ਦੇ ਕਿਸ ਸੰਭਾਵਨਾ?
ਸਰ ਸਰ ਹੁਣ ਅਗਲੀ ਅਗਲੀ ਕਿੱਦਾਂ ਤਿਆਰੀ ਹੈ?
ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਇਕੱਲੇ ਲੜਨ ਵਾਸਤੇ ਚੁਣਾਵ ਲੜ ਰਹੀ ਹੈ।
ਠੀਕ ਹੈ, ਧੰਨਵਾਦ। ਬਿਲਕੁਲ ਅ, ਗੱਲਬਾਤ ਵੀ ਕਰਾਂਗੇ। ਕਿਸ ਤਰ੍ਹਾਂ ਦੇ ਦਿਓ, ਅਰੋੜਾ ਸਾਹਿਬ ਜਿਹੜੇ ਆ ਅੱਜ ਵਿਜੇਤਾ ਹੋਏ ਨੇ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਅੱਜ ਢੋਲ ਨਗਾਰੇ ਅਤੇ ਹੋਰ ਭੰਗੜੇ ਵਗੈਰਾ ਪਾਏ ਜਾ ਰਹੇ ਨੇ ਉਹਨਾਂ ਦੇ ਵਰਕਰਾਂ ਦੇ ਵੱਲੋਂ ਲਗਾਤਾਰ, ਤੇ ਕਾਊਂਟਿੰਗ ਸੈਂਟਰ ਤੋਂ ਲਗਾਤਾਰ ਤੁਹਾਨੂੰ ਸਵੇਰ ਤੋਂ ਲੈ ਕੇ ਅਸੀਂ ਹੁਣ ਤੱਕ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ। ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਸੰਜੀਵ ਅਰੋੜਾ ਹੁਣ ਇੱਥੇ ਪਹੁੰਚ ਗਏ ਨੇ। ਅੱਗੇ ਜਾ ਕੇ ਵੀ ਗੱਲਬਾਤ ਵੀ ਦੇਖਦੇ ਹਾਂ। ਅਰੋੜਾ ਸਾਹਿਬ ਪਹੁੰਚ ਗਏ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰਲੀਆਂ ਤਸਵੀਰਾਂ। ਅਮਨ ਅਰੋੜਾ ਅਮਨ ਅਰੋੜਾ ਪਹੁੰਚ ਚੁੱਕੇ ਨੇ, ਸੰਜੀਵ ਅਰੋੜਾ ਦੇ ਨਾਲ ਪਹੁੰਚੇ ਨੇ ਤੇ ਤਰਨਪ੍ਰੀਤ ਸਿੰਘ ਸੌਂਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵਿਜੇਤਾ ਹੋਏ ਨੇ ਸੰਜੀਵ ਅਰੋੜਾ ਸਰਟੀਫਿਕੇਟ ਲੈਣ ਪਹੁੰਚੇ ਨੇ। ਤੇ ਤਮਾਮ ਜਿਹੜੀ ਤਸਵੀਰਾਂ ਤੁਹਾਨੂੰ ਲੁਧਿਆਣਾ ਤੋਂ ਸੈ- ਅ, ਨਸ਼ਰ ਕਰਵਾ ਰਹੇ ਹਾਂ, ਜਿੱਥੇ ਜਿਮਨੀ ਚੋਣਾਂ ਹੋਈਆਂ ਸੀਗੀਆਂ। ਜਿਮਨੀ ਚੋਣਾਂ ਦੌਰਾਨ ਅੱਜ ਕਾਊਂਟਿੰਗ ਹੋਈ। ਕਾਊਂਟਿੰਗ ਦੇ ਦੌਰਾਨ ਹੁਣ ਵਿਜੇਤਾ ਇੱਥੋਂ ਦੀ ਘੋਸ਼ਿਤ ਕੀਤੇ ਗਏ ਨੇ ਸੰਜੀਵ ਅਰੋੜਾ। ਹੁਣ ਅ, ਗੱਲਬਾਤ ਵੀ ਕਰਾਂਗੇ। ਬਿਲਕੁਲ ਵਰਕਰਾਂ ਦੇ ਵੱਲੋਂ ਸਰੋਪੇ ਵੀ ਪਾਏ ਜਾ ਰਹੇ ਨੇ।
ਤੇ ਤਮਾਮ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਅਰੋੜਾ ਸਾਹਿਬ ਹੁਣ ਪਹੁੰਚ ਚੁੱਕੇ ਨੇ ਇੱਥੇ ਤੇ ਹੁਣ ਅੰਦਰ ਜਾਂਦੇ ਅੰਦਰ ਜਾਣਗੇ ਤੇ ਅੰਦਰ ਜਾਣ ਤੋਂ ਬਾਅਦ ਸਰਟੀਫਿਕੇਟ ਵੀ ਲੈਣਗੇ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਆਪਣੇ ਵਰਕਰਾਂ ਨੂੰ ਕਿੰਨਾ ਪਿਆਰ ਕਰਦੇ ਵੀ ਨਜ਼ਰ ਆ ਰਹੇ। ਤਰਨਪ੍ਰੀਤ ਸੌਂਦ ਤੇ ਤਮਾਮ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਇੱਥੋਂ ਦੀਆਂ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਇੱਥੋਂ ਵਿਜੇਤਾ ਐਲਾਨੇ ਗਏ ਨੇ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਯੂਮ ਰਿਪੋਰਟ। ਧੰਨਵਾਦ।